ਸਰਦਾਰ ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਵੀ ਆਗੂ, ਜਿਸ ਤਰ੍ਹਾਂ ਕਿ ਇੱਥੇ ਅਭਿਮਨਿਊ ਕੁਹਾੜ ਲੜਕਾ ਜਿਹੜਾ, ਉਹ ਵੀ ਬਹੁਤ ਮਿਹਨਤ ਕਰ ਰਿਹਾ। ਉਹ ਸਾਰੇ ਹੋਰ ਵੀ ਸਾਡੇ ਕਿਸਾਨ ਆਗੂ ਜਿਹੜੇ ਨੇ ਉੱਥੇ ਆ ਰਹੇ ਨੇ, ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਲ ਸੰਬੰਧਿਤ। ਇਹ ਸਾਡੇ ਵੱਲੋਂ ਉੱਥੇ ਰੈਲੀ ਹੈ ਤੇ ਮੇਰੀ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਿ ਵੱਧ ਤੋਂ ਵੱਧ ਕੱਲ੍ਹ ਨੂੰ ਉਸ ਰੈਲੀ ਵਿੱਚ ਆਓ। ਬੇਸ਼ੱਕ ਦੀ ਮੀਂਹ ਵਰ੍ਹਦਾ ਹੋਵੇ, ਤੁਹਾਡਾ ਇਤਿਹਾਸ ਹੈ ਨਾ, ਪੜ੍ਹਦੇ ਹੋ ਨਾ ਰੋਜ਼, ਕਿ ਭਾਵੇਂ ਮੀਂਹ ਵਰ੍ਹਦਾ ਵੀ ਹੋਵੇ, ਚਾਹੇ ਝੱਖੜ ਝੋਂਡੇ ਹੋਣ, ਤੇ ਫਿਰ ਇੱਕ ਤਾਂ ਯਾਰ ਇਹਨਾਂ ਵੀਰਾਂ ਨੂੰ ਵੀ ਪਤਾ ਹੋਵੇਗਾ, ਜੇ ਨਹੀਂ ਪਤਾ ਤੇ ਇਹਨਾਂ ਨੂੰ ਦੱਸ ਦਿਓ। ਮਨਚੰਦਾ ਜੀ ਨੂੰ ਤਾਂ ਪਤਾ ਹੀ ਹੋਵੇਗਾ, ਕਿਉਂਕਿ ਇਹ ਖੱਤਰੀ ਭਾਈਚਾਰੇ ਚੋਂ ਨੇ ਤੇ ਇਹਨਾਂ ਨੂੰ ਤੇ ਗੁਰੂ ਕਾਲ ਦੇ ਸਮੇਂ ਦਾ ਪਤਾ ਹੈ। ਭਾਈ ਸਾਹਿਬ ਹੋਰਾਂ ਦਾ ਕੀ ਸ਼ੁਭ ਨਾਂ? ਜਰਾ ਇੱਧਰ ਕਰਿਓ। ਤੁਹਾਡਾ ਸ਼ੁਭ ਨਾਂ?
ਰਾਜੇਸ਼।
ਰਾਜੇਸ਼ ਜੀ ਨੂੰ ਹੋ ਸਕਦਾ ਕਿ ਜੂਨ ਦਾ ਨਾਂ ਪਤਾ ਹੋਵੇ।
ਪੰਡਤ ਜੀ।
ਵੈਸੇ ਤੇ ਪੰਡਤਾਂ ਦਾ ਇਤਿਹਾਸ ਹੈ, ਭਾਈ ਮਤੀ ਦਾਸ ਵੀ ਪੰਡਤ ਸੀ, ਭਾਈ ਸਤੀ ਦਾਸ ਵੀ ਪੰਡਤ ਸੀ, ਜਿਹੜੇ ਗੁਰੂ ਤੇਗ ਬਹਾਦਰ ਦੇ ਪਾਤਸ਼ਾਹ ਦੇ ਨਾਲ ਸ਼ਹੀਦ ਕੀਤੇ ਗਏ ਸੀ, ਉਹ ਵੀ ਪੰਡਤ ਸਨ। ਪਰ ਅੱਜ ਦੇ ਪੰਡਤਾਂ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਮੈਂ ਤੁਹਾਨੂੰ ਮਜ਼ਾਕ ਕਰ ਰਿਹਾ। ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਆ ਕੇ ਬੈਠੇ ਹੋ। ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਆ ਕੇ ਬੈਠੇ ਹੋ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ। ਮੈਂ ਮੀਂਹ ਦੀ ਗੱਲ ਕਿਉਂ ਕੀਤੀ ਆ, ਧੁੱਪ ਦੀ ਗੱਲ ਕਿਉਂ ਕੀਤੀ ਆ? ਜੂਨ 1984 ਵਿੱਚ, ਉਦੋਂ ਬਹੁਤਾ ਗਰਮੀ ਨਹੀਂ ਨਾ, ਪਰਕਰਮਾ ਦੇ ਵਿੱਚ ਪਾਏ ਗਏ ਸੀ ਨਾ ਲੰਮੇ, ਪਏ ਆ ਨਾ। ਤੇ ਫਿਰ ਯਾਰ ਆਪਣੇ ਇਤਿਹਾਸ ਨੂੰ ਯਾਦ ਕਰੋ। ਛੋਟਾ ਘੱਲੂਘਾਰਾ, ਸਰਦਾਰ ਨਰਿੰਦਰ ਸਿੰਘ ਜੀ ਘੱਲੂਘਾਰੇ ਦੀ ਗੱਲ ਕਰ ਰਹੇ ਸੀ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਉਹ ਸਿਰਾਂ ਦੇ ਮਨਾਰੇ ਚਿਣੇ ਗਏ। ਅਸੀਂ ਪਿੱਛੇ ਨਹੀਂ ਹਟੇ। ਹੁਣ ਅੱਜ ਸਾਡੇ ਕੋਲੇ ਏਸੀ ਗੱਡੀਆਂ, ਏਸੀ ਕੋਠੀਆਂ, ਹਰ ਤਰ੍ਹਾਂ ਦੀ ਸਾਡੇ ਕੋਲੇ ਸੁੱਖ ਸਹੂਲਤਾਂ। ਕਿਹੜੀ ਚੀਜ਼ ਹੈ ਸਾਡੇ ਕੋਲੇ ਕੋਈ ਕਮੀ ਹੋਵੇ? ਪਰ ਇੱਕ ਚੀਜ਼ ਦੀ ਕਮੀ ਜ਼ਰੂਰ ਹੈ, ਉਹ ਇਹ ਹੈ ਕਿ ਅਸੀਂ, ਮਾਫ ਕਰਿਓ, ਆਪਣੇ ਇਤਿਹਾਸ ਨੂੰ ਭੁੱਲ ਗਏ। ਜੇ ਅਸੀਂ ਆਪਣੇ ਇਤਿਹਾਸ ਦੇ ਮੁਤਾਬਕ ਅੱਜ ਚੱਲਦੇ ਰਹਿੰਦੇ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੁੰਦਾ, ਤੇ ਅੱਜ ਅਸੀਂ ਘੱਟ ਗਿਣਤੀ ਨਾ ਹੁੰਦੇ। ਅੱਜ ਸਾਨੂੰ ਬੰਸੀ ਲਾਲ ਵਰਗੇ ਇਹ ਨਾ ਕਹਿੰਦੇ ਕਿ ਆਤਮਾ ਸਿੰਘ, ਕੋਈ ਜਾਟਣੀ ਛੋਰਾ ਜਾਮਣੋਂ ਬੰਦ ਨਹੀਂ ਹੋ ਗਈ, ਕੋਈ ਜਾਟਣੀ ਜਿਹੜੀ ਆ ਛੋਰਾ ਜਾਮਣੇ ਸੇ ਕੋਈ ਬੰਦ ਨਹੀਂ ਹੋ ਗਈ। ਇਹ ਗੱਲ ਨਾ ਕਹਿੰਦੇ, ਉਹ ਨਫ਼ਰਤ ਨਾ ਪੈਦਾ ਕਰਦੇ। ਪਰ ਅਸੀਂ ਵੀ ਦੋਸ਼ੀ ਹਾਂ, ਜਿਹੜੇ ਕਿ ਅਸੀਂ ਅੱਜ ਆਪਣੇ ਸਿੱਖੀ ਸਿਧਾਂਤਾਂ ਨੂੰ ਛੱਡ ਕੇ, ਜੇ ਅਸੀਂ ਸਿੱਖੀ ਸਿਧਾਂਤਾਂ ਨਾਲ ਜੁੜੇ ਹੁੰਦੇ ਤੇ ਅੱਜ ਜਿਸ ਤਰ੍ਹਾਂ ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਢਹਿ ਰਿਹਾ ਨਾ ਵੜੈਚ ਦੇ ਵਿੱਚ, ਪਤਾ ਜੇ, ਵੇਖੀਆਂ ਵੀਡੀਓ, ਕੀ ਕਿਸੇ ਦੀ ਹਿੰਮਤ ਪੈਂਦੀ ਗੁਰਦੁਆਰਾ ਢਾਉਣ ਦੀ? ਕੀ ਕਿਸੇ ਦੀ ਹਿੰਮਤ ਪੈਂਦੀ ਗੁਰਬਾਣੀ ਦੇ ਉੱਤੇ ਅਟੈਕ ਕਰਨ ਦੀ? ਕੀ ਕਿਸੇ ਦੀ ਹਿੰਮਤ ਪੈਂਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਕਰਨ ਦੀ? ਕੀ ਕਿਸੇ ਦੀ ਹਿੰਮਤ ਪੈਂਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੰਗ ਅੰਗ ਕਰਕੇ ਗਲੀਆਂ 'ਚ ਖਿਲਾਰਨ ਦੀ?
ਬੋਲੇ ਸੋ ਨਿਹਾਲ।
ਪਰ ਅਫਸੋਸ ਕਿ ਅੱਜ ਅਸੀਂ ਬੰਦਿਆਂ ਨਾਲ ਜੁੜ ਗਏ ਜੇ ਵੀਰੋ। ਅਸੀਂ ਰਾਜਨੀਤਿਕ ਪਾਰਟੀਆਂ ਦੇ ਉਹਨਾਂ ਲੀਡਰਾਂ ਨਾਲ ਜੁੜ ਗਏ ਆ, ਜਿਨ੍ਹਾਂ ਲੀਡਰਾਂ ਨੂੰ ਮੈਂ ਡੰਕੇ ਦੀ ਚੋਟ ਤੇ ਕਹਿਣਾ ਕਿ ਜਿੰਨੀਆਂ ਵੀ ਪਾਰਟੀਆਂ ਨੇ, ਮੈਂ ਪਹਿਲਾਂ ਗੱਲ ਕਾਲੀਆਂ ਤੋਂ ਕਰੂੰਗਾ, ਮੈਂ ਅਕਾਲੀ ਨਹੀਂ ਕਹਿੰਦਾ, ਮੈਂ ਕਾਲੀਏ ਕਹਿਣਾ ਉਹਨਾਂ ਨੂੰ। ਜਿੰਨਾ ਨੁਕਸਾਨ ਬਾਦਲ ਚੁੰਡਰੀ ਨੇ, ਮਾਫ ਕਰਿਓ, ਤੁਹਾਡੇ ਵਿੱਚੋਂ ਵੀ ਹੋ ਸਕਦਾ ਕਿ ਕੋਈ ਉਹਨਾਂ ਦੇ ਨਾਲ ਰਿਹਾ ਹੋਵੇ ਜਾਂ ਅੱਜ ਵੀ ਕੋਈ ਵਿਚਾਰ ਰੱਖਦਾ ਹੋਵੇ, ਮੈਨੂੰ ਮਾਫ ਕਰ ਦਿਓ ਜੀ, ਮੈਂ ਸੱਚ ਬੋਲਣ ਲੱਗਿਆ ਜੀ। ਪਰ ਜਿੰਨਾ ਘਾਣ, ਜਿੰਨਾ ਨੁਕਸਾਨ ਸਿਧਾਂਤ ਦਾ ਅਤੇ ਸਿੱਖ ਕੌਮ ਦਾ, ਮਨੁੱਖਤਾ, ਸਿੱਖ ਧਰਮ ਮਨੁੱਖਤਾ ਦਾ ਧਰਮ ਹੈ, ਜਿੰਨਾ ਨੁਕਸਾਨ ਬਾਦਲ ਤੇ ਬਾਦਲ ਪਰਿਵਾਰ ਨੇ ਕੀਤਾ, ਇੰਨਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਪਰ ਅੱਜ ਵੀ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹ ਵੀ ਤਾਂ ਸਿੱਖ ਹੀ ਨੇ ਨਾ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ, ਉਸ ਕਿਸਾਨੀ ਅੰਦੋਲਨ ਨੇ ਜੋ ਰਾਜਨੀਤਿਕ ਲੋਕਾਂ ਨੇ ਸਾਡੇ ਵਿੱਚ ਪਾੜੇ ਪਾਏ ਸੀ, ਉਹ ਪਾੜੇ ਦੂਰ ਹੋਏ ਨੇ। ਮੈਂ ਸਲੂਟ ਕਰਦਾ ਹਰਿਆਣੇ ਦੇ ਹਿੰਦੂ ਭਾਈਚਾਰੇ ਨੂੰ। ਜਦੋਂ ਦਿੱਲੀ ਤਖਤ ਤੇ ਬੈਠੇ ਹੋਏ ਹੁਕਮਰਾਨ, ਜਦੋਂ ਅਸੀਂ ਇਹ ਅੰਦੋਲਨ ਚਲਾ ਰਹੇ ਸਾਂ, ਉਹ 26 ਜਨਵਰੀ 2021 ਦਾ ਦਿਨ ਯਾਦ ਕਰੋ, ਉਸ ਦਿਨ ਕਿਸ ਤਰ੍ਹਾਂ ਦਾ ਵਰਤਣ ਜਾ ਰਿਹਾ ਸੀ, ਕੀ ਕੁਝ ਹੋਇਆ ਉਦੋਂ। ਪਰ ਹਰਿਆਣੇ ਦੇ ਜਾਟ ਭਾਈਚਾਰੇ ਨੇ, ਯੂਪੀ ਦੇ, ਬਾਕੀ ਦੇਸ਼ ਦੇ ਲੋਕਾਂ ਦੇ ਭਾਈਚਾਰੇ ਨੇ ਉਸ ਟਾਈਮ ਦੇ ਉੱਤੇ ਜੋ ਵਹੀਰਾਂ ਘੱਤੀਆਂ ਤੇ ਜੋ ਜ਼ੁਲਮ ਦੂਸਰੀ ਵਾਰ ਸਾਡੇ ਤੇ ਵਾਪਰਨ ਜਾ ਰਿਹਾ ਸੀ, ਉਹਨੂੰ ਰੋਕਿਆ। ਮੈਂ ਸਲੂਟ ਕਰਦਾ। ਤੇ ਮੇਰੀ ਬੇਨਤੀ ਹੈ ਕਿ ਆਓ ਆਪਾਂ ਸਾਰੇ ਰਲ ਕੇ, ਸਾਡੇ ਪਿੰਡਾਂ ਦੇ ਵਿੱਚ ਕੋਈ ਹਿੰਦੂ ਹੈ, ਕੋਈ ਜਾਟ ਹੈ, ਕੋਈ ਬ੍ਰਾਹਮਣ ਹੈ, ਕੋਈ ਉੱਥੇ ਕੋਈ ਹੋਰ ਛੋਟੀ ਜਾਤ ਹੈ, ਮੈਂ ਤਾਂ ਛੋਟੀ ਕਿਸੇ ਨੂੰ ਮੰਨਦਾ ਨਹੀਂ, ਕਿਉਂ ਮੈਂ ਤਾਂ ਬਰਾਬਰ ਮੰਨਦਾ। ਗੁਰੂ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਦਾ ਤੇ 22 ਧਾਰ ਦੇ ਰਾਜਿਆਂ ਦਾ ਰੌਲਾ ਹੀ ਇਸੇ ਗੱਲ ਤੋਂ ਪਿਆ ਸੀ। ਉਹਨਾਂ ਕਿਹਾ, ਗੁਰੂ ਜੀ, ਅਸੀਂ ਅੰਮ੍ਰਿਤ ਛਕ ਲੈਂਦੇ ਹਾਂ, ਸਾਨੂੰ ਪੰਗਤ ਵੱਖਰੀ ਵੱਖਰਾ ਛਕਾਇਆ ਜਾਵੇ, ਅਸੀਂ ਲੰਗਰ ਛਕ ਲੈਂਦੇ ਹਾਂ, ਸਾਨੂੰ ਪੰਗਤ ਵੱਖਰੀ। ਪਰ ਗੁਰੂ ਸਾਹਿਬ ਨੇ ਕਿਹਾ, ਇਹ ਚੀਜ਼ ਤਾਂ ਮੈਂ ਖਤਮ ਕਰਨੀ, ਤੇ ਲੜਾਈ ਇੱਥੋਂ ਮੁੱਢ ਬੱਝਾ ਸੀ। ਸੋ ਮੈਂ ਤਾਂ ਜਾਤ ਪਾਤ ਨਹੀਂ ਜੇ ਸਮਝਦਾ। ਜੇ ਅਸੀਂ ਜਾਤਾਂ ਪਾਤਾਂ ਚੋਂ ਨਿਕਲੇ ਹੁੰਦੇ ਤੇ ਫਿਰ ਅੱਜ ਇਹ ਹਾਲਤ ਨਾ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਅਦਬੀ ਨਾ, ਅੱਜ ਗੁਰਦੁਆਰੇ ਨਾ ਢਹਿੰਦੇ।
ਇਹ ਅਸੀਂ ਨਹੀਂ ਦੇਖਦੇ ਆ। ਸੋ ਮੇਰੀ ਬੇਨਤੀ ਹੈ ਕਿ ਕੱਲ੍ਹ ਤੁਸੀਂ ਵੱਧ ਤੋਂ ਵੱਧ ਆਉਣਾ ਅਤੇ ਅੱਗੇ ਤੋਂ ਪਿੰਡਾਂ ਦੇ ਵਿੱਚ ਭਾਈਚਾਰੇ ਨੂੰ ਆਪਣੇ ਨੂੰ ਕਾਇਮ ਕਰੋ। ਜਿਹੜੀਆਂ ਸਾਡੀਆਂ ਛੋਟੀਆਂ-ਛੋਟੀਆਂ ਲੜਾਈਆਂ ਝਗੜੇ ਨੇ, ਉਹ ਪਿੰਡਾਂ 'ਚ ਬੈਠ ਕੇ ਉਹਨਾਂ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰੋ। ਆਪਾਂ ਜੇ ਹੁਣ ਮੰਨ ਲਓ ਕਿ ਸਰਦਾਰ ਸਾਹਿਬ ਨੇ, ਇਹਨਾਂ ਨੇ ਮੈਨੂੰ ਕੋਈ ਮਾੜਾ ਲਫ਼ਜ਼ ਬੋਲਿਆ, ਮੈਂ ਚੁੱਪ ਹਾਂ। ਦੂਜੀ ਵਾਰ ਫੇਰ ਬੋਲਿਆ, ਮੈਂ ਫੇਰ ਚੁੱਪ ਹਾਂ। ਤੀਜੀ ਵਾਰ ਫੇਰ ਬੋਲਿਆ, ਮੈਂ ਚੁੱਪ ਹਾਂ। ਤੇ ਚੌਥੀ ਵਾਰ ਬੋਲਣਗੇ? ਨਹੀਂ ਬੋਲਣਗੇ ਯਾਰ। ਇਹ ਸੋਚਣਗੇ ਵੀ ਯਾਰ ਇਹ ਫੇਰ ਚੁੱਪ ਹੈ, ਤੇ ਇਹਨਾਂ ਨੂੰ ਸੋਚਣਾ ਪਏਗਾ। ਸੋ ਜੇ ਸਾਨੂੰ ਕੋਈ ਮਾੜਾ ਚੰਗਾ ਬੋਲ ਵੀ ਦੇਵੇ, ਆਪਾਂ ਉਹ ਬਰਦਾਸ਼ਤ ਕਰ ਸਕਦੇ। ਆਪਣੇ ਭਾਈਚਾਰੇ ਨੂੰ ਕਾਇਮ ਕਰੋ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰੋ। ਤੇ ਇੱਕ ਬੇਨਤੀ ਮੈਂ ਅਗਲੀ ਹੋਰ ਕਰਨੀ ਜੇ, ਉਹ ਇਹ ਆ ਕਿ ਜਦੋਂ ਵੀ ਮੈਂ ਅੱਗੇ ਵੀ ਇਸ ਗੁਰਦੁਆਰਾ ਸਾਹਿਬ 'ਚ ਬੇਨਤੀ ਕਰਕੇ ਗਿਆ ਸੀ, ਤੁਹਾਡੇ ਇੱਥੇ ਲਾਗੋਂ ਹੀ ਸਰਦਾਰ ਮਨਜੀਤ ਸਿੰਘ ਹੈ ਨਿਮਨਾਬਾਦ ਦੇ, ਜਾਣਦੇ ਹੋ। ਮੈਂ ਜਿੰਨੇ ਪ੍ਰੋਗਰਾਮ ਕੀਤੇ ਨੇ, ਚਾਹੇ ਪੰਜਾਬ ਸਕੂਲ ਸਿੱਖਿਆ ਵਿਭਾਗ ਅੱਗੇ ਧਰਨਾ ਲਾਇਆ, ਚਾਹੇ ਗੁਰਦੁਆਰਾ ਜੁਡੀਸ਼ੀਅਲ ਕੋਰਟ ਅੱਗੇ ਧਰਨਾ ਲਾਇਆ, ਜਾਂ ਕਿਤਾਬਾਂ ਨੂੰ ਲੈ ਕੇ ਡੀਸੀ ਅੰਮ੍ਰਿਤਸਰ ਅੱਗੇ ਧਰਨਾ ਲਾਇਆ, ਤੇ ਉਹ ਪਹੁੰਚਦੇ ਰਹੇ ਮੈਂ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਨੇ, ਨਾਂ ਲਵਾਂ ਤਾਂ ਬਹੁਤ ਲੰਬੀ ਲਿਸਟ ਹੈ। ਇਹਨਾਂ ਨਾਲ ਵੀ ਗੱਲਬਾਤ ਚੱਲਦੀ ਰਹਿੰਦੀ ਆ, ਸਾਰਾ ਕੁਝ ਹੁੰਦਾ ਰਹਿੰਦਾ। ਤੇ ਮੇਰੀ ਬੇਨਤੀ ਆ ਵੀ ਜਿਹੜਾ ਸਾਡੇ ਇਤਿਹਾਸ ਨੂੰ ਵਿਗਾੜਿਆ ਜਾਂਦਾ, ਉਹਦੇ ਸੰਬੰਧ ਵਿੱਚ ਜਾਂ ਗੁਰਦੁਆਰੇ ਕਿਤੇ ਢਹਿ ਰਿਹਾ, ਡੇਰਾ ਰਾਧਾ ਸੁਆਮੀ ਅੱਜ ਸਾਡੇ ਗੁਰਦੁਆਰੇ ਢਾਹ ਰਿਹਾ, ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਢਾਹ ਰਿਹਾ, ਇੱਕ ਅੱਗੇ ਢਾਹ ਕੇ ਉਹਨੇ ਮਿਲਾ ਲਿਆ। ਪਿੰਡ ਮੰਡ ਬਟਾਲਾ ਦੀ ਫੱਤੀ ਪ੍ਰਿਥੀਪੁਰ ਦੀ 6 ਏਕੜ ਜ਼ਮੀਨ ਹੈ ਗੁਰਦੁਆਰਾ ਸਾਹਿਬ ਦੀ, ਉਹ 2 ਏਕੜ ਨਾਲ ਤਬਾਦਲਾ ਕਰਕੇ 6 ਏਕੜ ਤੇ ਕਬਜ਼ਾ ਕਰ ਗਿਆ। ਉਹ ਲੜਾਈ ਮੇਰੀ ਚੱਲ ਰਹੀ ਹੈ। ਮੇਰੀ ਬੇਨਤੀ ਹੈ ਕਿ ਜਿੱਥੇ ਤੁਹਾਨੂੰ ਕਿਤੇ ਇਸ ਤਰ੍ਹਾਂ ਦਾ ਪ੍ਰੋਗਰਾਮ ਕੋਈ ਮਿਲਦਾ ਹੈ, ਤੇ ਜੇ ਉੱਥੇ ਭਾਵੇਂ ਤੁਸੀਂ ਆਪਣੇ ਇਸ ਇਲਾਕੇ ਵੱਲੋਂ ਤੁਸੀਂ ਜ਼ਿਆਦਾ ਜੇ ਪੰਜ ਨਹੀਂ ਆ ਸਕਦੇ ਤੇ 1.25 ਲੱਖ ਹੀ ਆ ਜਾਓ ਉੱਥੇ। ਇੱਕ ਤੇ ਜਿਹੜਾ ਬੰਦਾ ਜਾਏਗਾ, ਮੈਂ ਉੱਥੇ ਕਹਿ ਸਕਾਂਗਾ ਕਿ ਆਹ ਸਿੰਘ ਜਿਹੜਾ ਹੈ, ਇਲਾਕੇ ਦੀ ਸੰਗਤ ਨੇ ਇਹ ਸਫੈਦੋਂ ਤੋਂ ਜਿਹੜਾ ਗੁਰਦੁਆਰਾ ਮਹਿਤਾ ਚੌਂਕ ਹੈ, ਉੱਥੋਂ ਦੀ ਸੰਗਤ ਵੱਲੋਂ ਆਇਆ ਤੇ ਤੁਹਾਡੀ ਸਾਰਿਆਂ ਦੀ ਹਾਜ਼ਰੀ ਲੱਗੇਗੀ। ਇਹ ਮੇਰੀ ਬੇਨਤੀ ਹੈ ਵੀ ਉੱਥੇ ਪਹੁੰਚਣ ਦੀ ਵੀ ਕੋਸ਼ਿਸ਼ ਕਰਿਆ ਕਰਨੀ। ਕਾਨੂੰਨੀ ਲੜਾਈ ਇਹ ਲੜ ਰਹੇ ਹਾਂ, ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜੋ ਪਿਛਲੇ ਅੰਦੋਲਨ ਦੇ ਵਿੱਚ ਸਾਡੀ ਭਾਈਚਾਰਕ ਸਾਂਝ ਬਣੀ ਆ, ਉਹਨੂੰ ਅਸੀਂ ਪੀੜ੍ਹਿਆਂ ਕਰਨਾ, ਉਹ ਹੋਰ ਨੇੜੇ ਕਰਨੀ ਆ।
ਨਸ਼ਿਆਂ ਦੀ ਗੱਲ ਵੀ ਹੈ, ਬਹੁਤ ਸਾਰੀਆਂ ਮਸਲੇ ਨੇ, ਪਰ ਹੁਣ ਸਮਾਂ ਨਹੀਂ। ਮੈਂ ਤੁਹਾਡਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦਾ। ਰਾਤੀ ਜਦੋਂ ਸਰਦਾਰ ਸਾਹਿਬ ਨੂੰ ਕੱਲ੍ਹ ਸਵੇਰੇ ਫੋਨ ਕੀਤਾ ਕਿ ਮੈਂ ਆ ਰਿਹਾ, ਤੇ ਅੱਜ ਥੋੜ੍ਹੇ ਸਮੇਂ ਦੇ ਵਰ੍ਹਦੇ ਮੀਂਹ ਵਿੱਚ ਤੁਸੀਂ ਜਿੰਨੇ ਸੱਜਣ ਆਏ ਹੋ, ਇਹ ਠੀਕ ਹੈ ਕਿ ਬਾਰਿਸ਼ ਦਾ ਕਰਕੇ ਮੈਨੂੰ ਪਤਾ ਲੱਗਦਾ ਹੈ ਕਿ ਬਾਰਿਸ਼ ਦਾ ਕਰਕੇ ਸੰਗਤ ਘੱਟ ਆਈ, ਪਰ ਮੈਂ ਤੁਹਾਨੂੰ ਘੱਟ ਨਹੀਂ ਸਮਝਦਾ, ਮੈਂ ਤੁਹਾਨੂੰ ਬਹੁਤ ਸਮਝਦਾ, ਕਿਉਂਕਿ ਤੁਸੀਂ ਇਲਾਕੇ ਦੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਜੇ। ਤੁਸੀਂ ਕੱਲਾ ਕੱਲਾ ਨਹੀਂ, ਤੁਸੀਂ 100-100, 500-500, ਹਜ਼ਾਰ ਹਜ਼ਾਰ ਦੇ ਜਿਹੜੇ ਜੇ ਉਹਨਾਂ ਨੂੰ ਚਲਾਉਣ ਵਾਲੇ ਜੇ ਕਾਫਲਿਆਂ ਨੂੰ। ਸੋ ਤੁਹਾਡਾ ਮੇਰੇ ਸੱਦੇ ਤੇ ਥੋੜ੍ਹੇ ਜਿਹੇ ਟਾਈਮ ਦੇ ਉੱਤੇ ਪਹੁੰਚਣ ਦੇ ਉੱਤੇ ਮੈਂ ਤੁਹਾਡਾ ਕੋਟਨ ਕੋਟ ਸ਼ੀਸ਼ ਝੁਕਾ ਕੇ ਤੁਹਾਡੇ ਚਰਨਾਂ 'ਚ ਤੁਹਾਡਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਜਿਹੜੀ ਮੈਂ ਤੁਹਾਨੂੰ ਬੇਨਤੀਆਂ ਕੀਤੀਆਂ ਨੇ, ਤੁਸੀਂ ਇਹਨਾਂ ਵੱਲ ਧਿਆਨ ਦਿਓਗੇ। ਸਭ ਤੋਂ ਪਹਿਲਾਂ ਕੱਲ੍ਹ ਦੀ ਜਿਹੜੀ ਆ ਉਹ ਵੱਧ ਤੋਂ ਵੱਧ ਰੈਲੀ ਜਿਹੜੀ ਆ ਉਹਨੂੰ ਕਾਮਯਾਬ ਕਰਨਾ। ਉਸ ਤੋਂ ਬਾਅਦ 25 ਤਰੀਕ ਜੋ ਦਿੱਲੀ ਪ੍ਰੋਗਰਾਮ ਹੈ, ਤੁਸੀਂ ਯਾਰ ਨੇੜੇ ਜੇ, ਅਸੀਂ ਪੰਜਾਬ ਵਾਲੇ ਕਿੱਥੋਂ ਆਉਣਾ, ਤੁਸੀਂ ਆਹ ਜਾਣਾ, ਤੁਹਾਡੇ ਦੇ ਘਰ 'ਚ ਗੰਗਾ ਹੈ। ਤੇ ਦਿੱਲੀ ਵਾਲਾ ਜਿਹੜਾ ਪ੍ਰੋਗਰਾਮ ਹੈ 25 ਦਾ, ਉਹਨੂੰ ਅਸੀਂ ਇਸ ਤਰ੍ਹਾਂ ਕਾਮਯਾਬ ਕਰਨਾ ਹੈ ਕਿ ਸ਼ਾਂਤਮਈ ਰਹਿ ਕੇ ਲੋਕਤੰਤਰ ਤਰੀਕੇ ਨਾਲ ਆਪਣੀ ਆਵਾਜ਼ ਅਸੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਕੇ ਲੋਕਾਂ ਨੂੰ ਲਾਮਬੰਦ ਕਰਕੇ, ਜਿਹੜੀ ਕਿ ਅੱਜ ਆਵਾਜ਼ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਜਿਸ ਤਰ੍ਹਾਂ ਤੁਸੀਂ ਕੀਤਾ ਕਿ ਲੋਕ ਜਿਹੜੇ ਨੇ ਉਹ ਇਕੱਠੇ ਹੋਣਗੇ, ਲੋਕ ਇਕੱਠੇ ਕਿਸ ਤਰ੍ਹਾਂ ਹੋਣਗੇ? ਅਸੀਂ ਤੁਹਾਡੇ ਕੋਲ ਆਏ ਹਾਂ, ਤੁਸੀਂ ਇਕੱਠੇ ਹੋਏ ਹੋ ਨਾ। ਇਸੇ ਤਰ੍ਹਾਂ ਤੁਸੀਂ ਜੇ ਜਾਓਗੇ ਪਿੰਡਾਂ 'ਚ ਤੇ ਆਪੇ ਲੋਕ ਤੁਹਾਡੇ ਨਾਲ ਇਕੱਠੇ ਹੋਣਗੇ। ਉਸ ਤੋਂ ਬਾਅਦ ਸਾਨੂੰ ਜਿੱਥੇ ਵੀ ਤੁਸੀਂ ਸੱਦਾ ਦਿਓਗੇ, ਅਸੀਂ ਤੁਹਾਡੇ ਚਰਨਾਂ 'ਚ ਹਾਜ਼ਰ ਹੋਵਾਂਗੇ। ਔਰ ਇੱਕ ਗੱਲ, ਵੈਸੇ ਤਾਂ ਮੈਂ ਜਥੇਬੰਦੀ ਵੱਲੋਂ ਕਹਿ ਰਿਹਾ, ਪਰ ਜਿਹੜੀਆਂ ਜਥੇਬੰਦੀਆਂ ਵੱਲੋਂ ਸਾਡੇ, ਮੈਂ ਆਪਣੇ ਵੱਲੋਂ ਤੁਹਾਡੇ ਨਾਲ ਇਹ ਗੱਲ ਕਹਿ ਰਿਹਾ ਕਿ ਅੱਜ ਤੱਕ ਨਾ ਤਾਂ ਡਰੇ ਆਂ, ਨਾ ਝੁਕੇ ਆਂ ਤੇ ਨਾ ਖਰੀਦੇ ਗਏ ਆਂ। ਤੁਹਾਡਾ ਮੁੱਲ ਨਹੀਂ ਵੱਟਿਆ ਜਾਵੇਗਾ। ਅਸੀਂ ਇਹ ਚਾਹੁੰਦੇ ਹਾਂ ਕਿ ਕੌਮ ਦੀ, ਪੰਥ ਦੀ ਚੜ੍ਹਦੀ ਕਲਾ ਹੋਵੇ ਤੇ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਅੱਜ ਮਹਾਰਾਜਾ ਰਣਜੀਤ ਸਿੰਘ ਦਾ ਅੱਜ ਨਾਂ ਆਇਆ, ਜਾਂ ਸਰਦਾਰ ਹਰੀ ਸਿੰਘ ਨਲੂਏ ਦਾ ਨਾਂ ਆਇਆ, ਇਸੇ ਤਰ੍ਹਾਂ ਅੱਜ ਦੇ ਤੁਹਾਡੇ ਜਿਹੜੇ ਤੁਸੀਂ ਹਰੀ ਸਿੰਘ ਨਲੂਏ ਜੇ, ਅੱਜ ਦੇ ਮਹਾਰਾਜਾ ਰਣਜੀਤ ਸਿੰਘ ਬਣੋ ਤੇ ਇਹ ਤੁਸੀਂ ਘਰ ਘਰ ਦੇ ਵਿੱਚ ਪੈਦਾ ਕਰਕੇ ਤੇ ਇਸ ਚੀਜ਼ ਨੂੰ ਆਪਾਂ ਇੱਕ ਕਾਫਲਾ ਬਣਾਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੌਮ ਦੀ, ਪੰਥ ਦੀ, ਮਾਨਵਤਾ ਦੀ ਸੇਵਾ ਕਰੀਏ ਤੇ ਚੜ੍ਹਦੀ ਕਲਾ ਰਹੀਏ। ਸੋ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਆਂ, ਮੇਰੇ ਤੋਂ ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ ਜਿਹਦੇ ਨਾਲ ਤੁਹਾਡੇ ਕਿਸੇ ਦੇ ਮਨ ਤੇ ਠੇਸ ਲੱਗੀ ਹੋਵੇ, ਅਣਜਾਣ ਤੇ ਦੁਖੀ ਸਮਝ ਕੇ ਮਾਫ ਕਰ ਦਿਓ, ਕਿਉਂਕਿ ਬੁਲਾਰਾ ਜਿਹੜਾ ਸਟੇਜ ਤੇ ਬੋਲਦਾ ਹੈ, ਉਹਦੇ ਕੋਲ ਜਾਂ ਤੇ ਉਹ ਅਣਜਾਣ ਹੋਵੇ ਤਾਂ ਕੋਈ ਸ਼ਬਦ ਐਸਾ ਨਿਕਲਦਾ ਜਿਹਦੇ ਨਾਲ ਸਰੋਤਿਆਂ ਦੇ ਮਨ ਤੇ ਠੇਸ ਲੱਗਦੀ ਆ, ਤੇ ਜਾਂ ਉਹ ਦੁਖੀ ਇੰਨਾ ਹੁੰਦਾ ਕਿ ਉਹਦੇ ਅੰਦਰੋਂ ਦੁੱਖ ਦੀ ਹੂਕ ਨਿਕਲਦੀ ਆ ਤੇ ਉਹਦੇ ਨਾਲ ਉਹ ਸ਼ਬਦ ਬੋਲਣ ਦੇ ਨਾਲ ਕੋਈ ਕਿਸੇ ਦੇ ਸਰੋਤੇ ਦੇ ਮਨ ਤੇ ਠੇਸ ਲੱਗਦੀ ਆ। ਸੋ ਜੇ ਕਿਸੇ ਦੇ ਮਨ ਤੇ ਠੇਸ ਲੱਗੀ ਹੋਈ, ਅਣਜਾਣ ਤੇ ਦੁਖੀ ਸਮਝ ਕੇ ਮਾਫ ਕਰ ਦਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਭਰਾ, ਵੀਰ, ਚਾਚੇ, ਤਾਏ ਆਏ ਨੇ, ਮੈਂ ਤਹਿ ਦਿਲ ਤੋਂ ਤੁਹਾਡਾ ਸਵਾਗਤ ਕਰਨਾ ਵਾਂ। ਇਹ ਭਾਈ ਸਾਹਿਬ ਬਲਦੇਵ ਜੀ ਦਾ ਕੱਲ੍ਹ ਫੋਨ ਆਇਆ ਵੀ ਰਜਵੰਤ ਸਿੰਘ ਜੀ, ਅਸੀਂ ਆਉਣਾ ਹੈ ਤੇ ਕੱਲ੍ਹ 10 ਤਰੀਕ ਦਾ ਪ੍ਰੋਗਰਾਮ ਬਣਾਉਣਾ ਹੈ। ਅਸੀਂ ਆਖਿਆ ਜੀ ਜਿਓ ਸਦਕੇ ਆਓ। ਚਲੋ ਬਾਰਿਸ਼ ਹੁੰਦੀ ਏ, ਨਹੀਂ ਕਈ ਸੰਗਤ ਆ ਸਕੀ। ਅਸੀਂ ਹੁਣ ਵੀ ਉਹੀ ਗੱਲ ਆਹਨੇ ਆਂ ਵੀ ਬਾਣੀ ਆਂਹਦੀ ਏ ਵੀ ਸੱਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਤੇ ਬਾਂਸ ਵਜਾਏ ਫੂਕ। ਸਾਨੂੰ ਇਹ ਸਿੱਖੀ ਦੀ ਵੀ ਗੱਲਾਂ ਕਿੰਨੀਆਂ ਸਿਆਣੀਆਂ ਕੀਤੀਆਂ ਨੇ ਨਾ, ਕਿਸਾਨੀ ਦੀਆਂ ਵੀ ਕੀਤੀਆਂ ਨੇ। ਜੇ ਸਾਡੇ ਕੋਲ ਪੈਲੀ ਹੋਵੇਗੀ ਤੇ ਕਿਸਾਨ ਦੇ ਨਾਲ ਮਜ਼ਦੂਰ ਵੀ ਜੁੜਿਆ ਹੈ। ਅਸੀਂ ਸਾਰੀ ਜਾਤ ਪਾਤ ਤੋਂ ਉੱਤੇ ਉੱਠ ਕੇ ਜਿੰਨੇ ਵੀ ਅਸੀਂ ਪਰਿਵਾਰ ਆ, ਇੱਕ ਪਰਿਵਾਰ ਅਸੀਂ ਬਾਹਰ ਦੇ ਤੇ ਹੈ ਹੀ ਨਹੀਂ, ਕੁਝ ਅਮਰੀਕਾ ਦੇ ਆ, ਜਿੰਨੇ ਵੀ ਭਰਾ ਵਾ, ਸਾਰੀ ਸੱਚਾਈ ਦੀ ਕਮਾਨ ਸੰਭਾਲੋ। ਤੇ ਪ੍ਰਧਾਨ ਜੀ ਆਂਹਦੇ ਹਨ, ਜਿੱਥੇ ਤੁਸੀਂ ਐਡਾ ਵੱਡਾ ਬੁਲਾਰਾ ਸਾਡੇ ਵਿੱਚ ਆਇਆ ਹੈ, ਸਾਡਾ ਹੱਕ ਬਣਦਾ ਟਾਈਮ ਕੱਢ ਕੇ, ਚਲੋ ਜਿੰਨੇ ਆਏ ਨੇ ਸਿਰ ਮੱਥੇ ਤੇ, ਕੋਈ ਦਾਸ ਕੋਲੋਂ ਗਲਤੀ ਹੋ ਗਈ ਹੋਵੇ ਤੇ ਮਾਫ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।